ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ ਆਪਣੀ ਲਾਈਫ ਦੇ ਵਿੱਚ ਕਿ Law Of Attraction ਦੇ ਅਨੁਸਾਰ ਜਦੋਂ ਅਸੀਂ ਨੈਗੇਟਿਵ ਸੋਚਦੇ ਹਾਂ ਨਾ, ਤਾਂ ਅਸੀਂ ਨੈਗੇਟਿਵ ਊਰਜਾ ਪੈਦਾ ਕਰਦੇ ਹਾਂ, ਨੈਗੇਟਿਵ ਐਨਰਜੀ ਪੈਦਾ ਕਰਦੇ ਹਾਂ, ਤੇ ਇਹ ਨੈਗੇਟਿਵ ਐਨਰਜੀ ਉਸੇ ਤਰ੍ਹਾਂ ਦੇ ਨਤੀਜੇ ਖਿੱਚਦੀ ਆ ਜਿੱਦਾਂ ਦਾ ਅਸੀਂ ਸੋਚਦੇ ਹਾਂ। ਜਿਵੇਂ ਡਰ, ਸ਼ੱਕ, ਘਾਟਾ, ਵਹਿਮ, ਨਾਕਾਮੀ, ਜਾਂ ਕਹਿ ਲਓ ਵੀ ਹਰ ਵੇਲੇ ਨਾ ਹੀ ਕਰੀ ਜਾਣੀ ਹਰ ਕੰਮ ਨੂੰ, ਇਹ ਉਦਾਂ ਦਾ ਹੀ ਤੁਹਾਡੀ ਲਾਈਫ ਦੇ ਵਿੱਚ ਰਿਜ਼ਲਟ ਲੈ ਕੇ ਆਉਂਦੀ ਹੈ। ਤੇ ਸਭ ਤੋਂ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਇਹ ਸਾਰੇ ਨਤੀਜੇ, ਇਹ ਸਾਰੇ ਤਜਰਬੇ ਹਕੀਕਤ ਬਣ ਜਾਂਦੇ ਆ, ਰਿਐਲਿਟੀ ਬਣ ਜਾਂਦੇ ਆ। ਤਾਂ ਹੀ ਕਹਿੰਦੇ ਵੀ ਜਿਵੇਂ ਦਾ ਸੋਚੋਗੇ ਤਿਵੇਂ ਦਾ ਬਣੂਗਾ। ਜਿਹੋ ਜਿਹਾ ਸੋਚੋਗੇ ਉਹੋ ਜਿਹਾ ਤੁਹਾਡੇ ਨਾਲ ਹੋਊਗਾ। ਜੇ ਚੰਗਾ ਸੋਚੋਗੇ, ਪੋਜ਼ਿਟਿਵ ਸੋਚੋਗੇ ਤਾਂ ਪੋਜ਼ਿਟਿਵ ਹੀ ਹੋਣਾ ਤੁਹਾਡੇ ਨਾਲ। ਆਪਾਂ ਕਈ ਵਾਰੀ ਕਹਿ ਦਿੰਦੇ ਯਾਰ ਮੇਰੇ ਨਾਲ ਹੀ ਇਦਾਂ ਕਿਉਂ ਹੋ ਜਾਂਦਾ, ਮੇਰੀ ਕਿਸਮਤ ਹੀ ਖਰਾਬ ਆ, ਮੇਰੇ ਨਾਲ ਹਰ ਵਾਰੀ ਇਦਾਂ ਹੀ ਕਿਉਂ ਹੁੰਦਾ, ਯਾਰ ਮਾੜਾ ਹੀ ਹੋਈ ਜਾਂਦਾ। ਕਿਤੇ ਨਾ ਕਿਤੇ ਸਾਡੀ ਸੋਚ ਦੇ ਵਿੱਚ ਵੀ ਨੈਗੇਟਿਵਿਟੀ ਆ। ਸੋ ਚੰਗਾ ਸੋਚੋਗੇ ਚੰਗਾ ਹੀ ਹੋਊਗਾ, ਪੋਜ਼ਿਟਿਵ ਸੋਚੋਗੇ ਪੋਜ਼ਿਟਿਵ ਹੀ ਹੋਊਗਾ। ਟਰਾਈ ਕਰਕੇ ਦੇਖ ਲਓ।